ਗੁਰੂ ਘਰ ਅੰਦਰ ਤੀਆਂ ਦਾ ਮੇਲਾ ਕਰਵਾਉਣ ਦੇ ਚਲਦਿਆਂ ਮਾਮਲਾ ਗਰਮਾਇਆ। ਦੱਸ ਦਈਏ ਕਿ ਪਿੰਡ ਅੱਟਾ ਤਹਿਸੀਲ ਫਿਲੌਰ ਵਿੱਚ ਬੀਤੇ ਕੱਲ੍ਹ ਤੀਆਂ ਦਾ ਮੇਲਾ ਕਰਵਾਇਆ ਜਾ ਰਿਹਾ ਸੀ, ਜਿਸ ਦੇ ਸੰਬੰਧ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਤੀਆਂ ਦਾ ਮੇਲਾ ਕਰਵਾਉਣ ਵਾਲੇ ਪ੍ਰਬੰਧਕਾਂ ਨੂੰ ਪਹਿਲਾਂ ਹੀ ਅਗਾਹ ਕਰ ਦਿੱਤਾ ਗਿਆ ਸੀ ਕਿ ਤੁਸੀਂ ਗੁਰੂ ਘਰ ਦੇ ਅੰਦਰ ਇਹੋ ਜਿਹਾ ਕੋਈ ਵੀ ਪ੍ਰੋਗਰਾਮ ਨਾ ਰੱਖਿਓ। ਪਰ ਕੁਝ ਲੋਕਾਂ ਵੱਲੋਂ ਜਾਣ ਬੁੱਝ ਕੇ ਤੀਆਂ ਦੇ ਮੇਲੇ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਅੰਦਰ ਕਰਵਾ ਦਿੱਤਾ ਗਿਆ, ਜਿਸ ਦੇ ਚਲਦਿਆਂ ਬੀਤੇ ਕੱਲ੍ਹ ਸਿੱਖ ਜਥੇਬੰਦੀਆਂ ਵੱਲੋਂ ਸਰਦਾਰ ਸੁਰਜੀਤ ਸਿੰਘ ਖਾਲਸਤਾਨੀ ਦੀ ਗਵਾਹੀ ਹੇਠ ਮੌਕੇ ਤੇ ਪਹੁੰਚ ਕੇ ਮੇਲਾ ਰੁਕਵਾ ਦਿੱਤਾ ਗਿਆ ਅਤੇ ਮੇਲਾ ਕਰਵਾਉਣ ਵਾਲੇ ਵਿਅਕਤੀਆਂ ਤੋਂ ਭੁੱਲ ਵੀ ਬਖਸ਼ਾਈ ਗਈ। ਸਰਦਾਰ ਸਰਜੀਤ ਸਿੰਘ ਖਾਲਸਤਾਨੀ, ਸਰਦਾਰ ਬਲਬੀਰ ਸਿੰਘ, ਸਰਦਾਰ ਬਲਵਿੰਦਰ ਸਿੰਘ ਖਾਲਸਾ ਨੇ ਦੱਸਿਆ ਕਿ ਇਹਨਾਂ ਲੋਕਾਂ ਨੂੰ ਪਹਿਲਾਂ ਹੀ ਅਗਾਹ ਕਰ ਦਿੱਤਾ ਗਿਆ ਸੀ, ਪਰ ਕੁਝ ਲੋਕਾਂ ਵੱਲੋਂ ਜਾਣ ਬੁੱਝ ਕੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪ੍ਰਬੰਧਕਾਂ ਵੱਲੋਂ ਮਾਫੀ ਮੰਗੀ ਗਈ ਅਤੇ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀ ਗਲਤੀ ਨਾ ਕਰਨ ਦਾ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਵਾਅਦਾ ਵੀ ਕੀਤਾ ਗਿਆ। ਗੁਰਾਇਆਂ ਤੋਂ ਅਸ਼ੋਕ ਲਾਲ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਸਲਾ ਪਿੰਡ ਅੱਟੇ ਦਾ ਸੀਗਾ। ਦਾਸ ਸਰਜੀਤ ਸਿੰਘ ਖਾਲਸਤਾਨੀ, ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਬੇਨਤੀ ਆ ਵੀ ਅੱਜ ਅੱਟੇ ਦਾ ਇੱਕ ਮਾਮਲਾ ਸੀਗਾ, ਜਿਹੜਾ ਇਹਨਾਂ ਨੂੰ ਕੱਲ੍ਹ ਅਸੀਂ ਆਏ ਸੀਗੇ ਤਿੰਨ ਸਿੰਘ, ਅਸੀਂ ਇਹਨਾਂ ਨੂੰ ਸਮਝਾ ਕੇ ਗਏ ਸੀ ਵੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਆ ਤੀਆਂ ਦਾ, ਵੀ ਇਹ ਨਾ ਕਰਾਓ। ਇਹ ਫੇਰ ਵੀ ਸਾਡੀ ਗੱਲ ਨੂੰ ਇਹਨਾਂ ਨੇ ਨਗੌਲਾ ਕੀਤਾ, ਇਹ ਇਹਨਾਂ ਨੇ ਪ੍ਰੋਗਰਾਮ ਕਰਾ ਲਿਆ। ਤੇ ਤੁਸੀਂ ਵੀ ਖੜੋ ਬੱਚੇ। ਤੇ ਇਹ ਇਹਨਾਂ ਨੇ ਪ੍ਰੋਗਰਾਮ ਕਰਾਉਂਦੇ ਪਏ ਸੀ ਤੇ ਸਾਡੇ ਨੌਜਵਾਨਾਂ ਨੇ ਆਣ ਕੇ ਰੋਕ ਦਿੱਤਾ। ਪ੍ਰੋਗਰਾਮ ਅੱਧਾ ਕੁ ਹੋਇਆ ਸੀ, ਅੱਧਾ ਨਹੀਂ, ਪਰ ਗੁਰੂ ਘਰਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਤੇ ਇਹਨਾਂ ਨੇ ਅਸੀਂ ਅੱਜ ਹੁਣ ਇੱਥੇ ਪਿੰਡ ਅੱਟੇ ਦੇ ਵਿੱਚ ਪਹੁੰਚੇ ਹਾਂ। ਅੱਟੇ ਦੇ ਵਿੱਚ ਪਹੁੰਚ ਕੇ ਉਹ ਗੁਰੂ ਘਰ ਦੀ ਜਿਹੜੀ ਕਮੇਟੀ ਆ ਜਾਂ ਹੋਰ ਸੰਗਤ ਸੀ ਜਿਹੜੀ ਵਿੱਚ ਜੋ ਬੀਬੀਆਂ ਕਰਾਉਣ ਵਾਲੀਆਂ ਸੀ, ਉਹਨਾਂ ਨੇ ਅੱਜ ਗੁਰੂ ਘਰ ਦੇ ਵਿੱਚ ਬਹਿ ਕੇ ਮਾਫੀ ਮੰਗੀ ਆ ਬਈ ਅਸੀਂ ਨਹੀਂ ਗਾਂਹ ਵਾਸਤੇ ਇੱਦਾਂ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਗੁਰੂ ਘਰ ਦੇ ਵਿੱਚ ਨਹੀਂ ਕਰਾਵਾਂਗੇ। ਤੇ ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਅਸੀਂ ਉਹਨਾਂ ਨੂੰ ਸੇਵਾ ਇਹ ਲਾਈ ਆ ਵੀ ਤੁਸੀਂ ਗੁਰੂ ਘਰ ਕੱਲ੍ਹ ਆਣ ਕੇ ਦੇਗ ਕਰਵਾ ਕੇ ਗੁਰੂ ਘਰ ਆਣ ਕੇ ਗੁਰੂ ਸਾਹਿਬ ਦੇ ਸਾਹਮਣੇ ਮਾਫੀ ਮੰਗ ਲੈਣਾ। ਠੀਕ ਹੈ ਜੀ, ਇਹ ਬੇਨਤੀ ਨੂੰ ਪ੍ਰਵਾਨ ਕੀਤਾ ਸਾਰੇ ਪਿੰਡ ਨੇ, ਸਾਰਾ ਪਿੰਡ ਨਗਰ ਕਮੇਟੀ ਨੇ ਵੀ ਇਹ ਗੱਲ ਨੂੰ ਸਾਡੀ ਨੂੰ ਮੰਨਿਆ। ਉਹ ਕੱਲ੍ਹ ਅਰਦਾਸ ਵੀ ਕਰਾਉਣਗੇ ਤੇ ਨਾਲ ਉਹ ਆਪਣੀ ਮਾਫੀ ਵੀ ਮੰਗਣਗੇ। ਉਹ ਮਾਫੀ ਮੰਗ ਜਿਹੜਾ ਭੁੱਲਿਆ ਭਟਕਿਆ ਘਰ ਆ ਜਾਵੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹ ਮਾਫੀ ਮੰਗ ਰਹੇ ਆ। ਉਹਨਾਂ ਨੇ ਮਾਫੀ ਦੀ ਕੱਲ੍ਹ ਨੂੰ ਉਹ ਮਾਫੀ ਸਾਰੇ ਇਕੱਠੇ ਹੋ ਕੇ ਮੰਗਣਗੇ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਦਵਿੰਦਰ ਸਿੰਘ।
ਫਤਿਹ। ਅਸੀਂ ਅੱਜ ਪਿੰਡ ਅੱਟਾ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੀ ਹਜ਼ੂਰ ਦੇ ਵਿੱਚ ਇੱਕ ਤੀਏ ਦਾ ਤਿਉਹਾਰ ਜਿਹੜਾ ਬੀਬੀਆਂ ਵੱਲੋਂ ਮਨਾਇਆ ਜਾ ਰਿਹਾ ਸੀ। ਕੱਲ੍ਹ ਸਾਨੂੰ ਪਤਾ ਲੱਗਾ ਸੀਗਾ ਵੀ ਇੱਥੇ ਤੀਏ ਦਾ ਤਿਉਹਾਰ ਜਿਹੜਾ ਹੈ ਜਾਂ ਤੀਏ ਦਾ ਮੇਲਾ ਮਨਾਇਆ ਜਾਣਾ ਹੈ। ਕੱਲ੍ਹ ਅਸੀਂ ਇੱਥੇ ਤਿੰਨ ਚਾਰ ਸਿੰਘ ਆਏ ਸਾਂ ਤੇ ਪਿੰਡ ਨਿਵਾਸੀਆਂ ਨੂੰ, ਪ੍ਰਬੰਧਕ ਕਮੇਟੀ ਨੂੰ ਅਸੀਂ ਬੇਨਤੀ ਕਰਕੇ ਗਏ ਸਾਂ ਕਿ ਭਾਈ ਗੁਰਦੁਆਰੇ ਦੇ ਵਿੱਚ ਇੱਦਾਂ ਦੇ ਮੇਲੇ ਜਿਹੜੇ ਆ ਨਹੀਂ ਮਨਾਏ ਜਾਂਦੇ ਤੇ ਗੁਰੂ ਘਰ ਦੇ ਵਿੱਚ ਨਹੀਂ ਚੰਗੇ ਲੱਗਦੇ। ਤੇ ਪ੍ਰਬੰਧਕਾਂ ਦੇ ਸੰਯੋਗ ਦੇ ਨਾਲ ਹੀ ਪਿੰਡ ਨਿਵਾਸੀਆਂ ਨੇ ਇੱਥੇ ਫਿਰ ਅੱਜ ਜਿਹੜਾ ਤੀਏ ਦਾ ਮੇਲਾ ਮਨਾਇਆ ਗਿਆ। ਅੱਜ ਫੇਰ ਸਾਨੂੰ ਨੌਜਵਾਨਾਂ ਨੇ, ਪਿੰਡ ਦਿਆਂ ਨੇ ਆਣ ਕੇ, ਜੋ ਗੁਰੂ ਘਰ ਦੀ ਮਰਯਾਦਾ ਦੇ ਨਾਲ ਸੰਬੰਧ ਹਨ, ਉਹਨਾਂ ਨੇ ਬੇਨਤੀ ਕਰਕੇ ਇਹ ਜੋ ਮੇਲਾ ਚੱਲ ਰਿਹਾ ਸੀ ਉਹਨੂੰ ਰੋਕਿਆ ਹੈ। ਤੇ ਦਾਸ ਕੁਲਵਿੰਦਰ ਸਿੰਘ ਜੀ ਗਿਆਨੀ ਔਰ ਭਾਈ ਸਰਜੀਤ ਸਿੰਘ ਜੀ ਖਾਲਿਸਤਾਨੀ ਔਰ ਭਾਈ ਬਲਵੀਰ ਸਿੰਘ ਜੀ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਾਰੇ ਨਗਰ ਨਿਵਾਸੀ ਇਕੱਠੇ ਹੋਏ ਹਾਂ। ਜੋ ਗੁਰੂ ਘਰ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਅਸੀਂ ਸਾਰਿਆਂ ਨੇ ਰਲ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਰਯਾਦਾ ਨੂੰ ਕਾਇਮ ਰੱਖਦੇ ਹੋਏ ਅਸੀਂ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਜੋਗ ਹਾਜ਼ਰ ਹੋ ਕੇ ਗੁਰੂ ਸਾਹਿਬ ਕੋਲੋਂ ਸਾਰਿਆਂ ਨੇ ਪਸ਼ਚਾਤਾਪ ਦੀ ਅਰਦਾਸ ਕੀਤੀ ਹੈ ਤੇ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਗਲਤੀ ਮੰਨ ਕੇ ਤੇ ਇਹ ਅਸੀਂ ਜੋ ਪ੍ਰੋਗਰਾਮ ਹੈ ਅਗਲਾ, ਅਸੀਂ ਬੇਨਤੀ ਕੀਤੀ ਕਿ ਅੱਗੇ ਤੋਂ ਨਗਰ ਨਿਵਾਸੀ ਸੰਗਤਾਂ ਵੱਲੋਂ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਦੀ ਵੀ ਅਸੀਂ ਗੁਰੂ ਘਰ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਾਂਗੇ। ਸੋ ਸਾਰੇ ਪਿੰਡ ਦੇ ਸੰਯੋਗ ਦੇ ਨਾਲ ਗੁਰੂ ਘਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ ਤੇ ਸਾਰੇ ਜਥੇ ਵੱਲੋਂ ਔਰ ਸੂਝਵਾਨ ਪਰਿਵਾਰਾਂ ਵੱਲੋਂ ਬੇਨਤੀ ਹੈ ਕਿ ਆਉਣ ਕੱਲ੍ਹ ਨੂੰ ਸਾਰੀ ਸੰਗਤ ਜੋ ਬੀਬੀਆਂ ਹਨ ਤੇ ਜੋ ਪਿੰਡ ਦੇ ਨਿਵਾਸੀ ਹਨ, ਉਹ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਣ ਕੇ ਦੇਗ ਬਣਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਗੇ ਕਿ ਸਤਿਗੁਰੂ ਜੀ ਬਖਸ਼ਣਯੋਗ ਹਨ ਤੇ ਸਤਿਗੁਰੂ ਜੀ ਬਖਸ਼ਣਗੇ, ਮਿਹਰਾਂ ਕਰਨਗੇ। ਆਉਣ ਵਾਲੇ ਸਮੇਂ ਵਿੱਚ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ, ਜੋ ਨਗਰ ਨਿਵਾਸੀ ਸੰਗਤਾਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਸਾਨੂੰ ਸੁਮੱਤ ਦੇਣ ਕਿ ਅਸੀਂ ਗੁਰੂ ਦੇ ਥੱਲੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਬਤੀਤ ਕਰੀਏ ਤੇ ਗੁਰੂ ਦੀ ਦੱਸੀ ਹੋਈ ਮਰਯਾਦਾ ਅਨੁਸਾਰ ਗੁਰੂ ਦੀ ਘਰ ਦੀ ਮਰਯਾਦਾ ਨੂੰ ਕਾਇਮ ਰੱਖੀਏ। ਇਹ ਸਾਰਿਆਂ ਨੇ ਰਲ ਮਿਲ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ। ਸੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਫੇਰ ਬੇਨਤੀ ਹੈ, ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਆਪਣੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਸਾਨੂੰ ਬਲ ਬਖਸ਼ਿਸ਼ ਕਰਨ, ਮਿਹਰਾਂ ਬਖਸ਼ਾਂ ਰਹਿਮਤਾਂ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।